ਅੰਮ੍ਰਿਤਸਰ ਵਿਖੇ ਹੈਰੀਟੇਜ ਸਟਰੀਟ ਕੋਲ ਈ ਰਿਕਸ਼ਾ ਚਾਲਕਾਂ ਤੇ ਆਟੋ ਰਿਕਸ਼ਾ ਚਾਲਕਾਂ ਤੇ ਇਨ ਦੇ ਹੱਕ ਵਿੱਚ ਉੱਤਰੀਆ ਵਾਲਮੀਕ ਜਥੇਬੰਦੀਆਂ ਵੱਲੋਂ ਮਿਲ ਕੇ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਖਿਲਾਫ ਰੋਜ਼ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਉਹਨਾਂ ਕਹਿੰਿਆ ਕਿ ਰੋਜ਼ਾਨਾ ਟ੍ਰੈਫਿਕ ਪੁਲਿਸ ਵਾਲੇ 200 ਰੁਪਏ ਮੰਗਦੇ ਹਨ ਅਤੇ ਜੇਕਰ ਉਹ ਪੈਸੇ ਨਹੀਂ ਦਿੰਦੇ ਤਾਂ ਉਹਨਾਂ ਦੇ ਆਟੋ ਪੈਂਚਰ ਕਰ ਦਿੱਤੇ ਜਾਂਦੇ ਨੇ ਜਾਂ ਫਿਰ ਉਹਨਾਂ ਦੀ ਤਾਰ ਜਾਂ ਸ਼ੀਸ਼ੇ ਤੋੜ ਦਿੱਤੇ ਜਾਂਦੇ ਨੇ ਇਸ ਬੰਦੇ ਵਾਲਮੀਕੀ ਆਗੂ ਨੇ ਕਿਹਾ ਕਿ ਜੇਕਰ ਕਿਸੇ ਵੀ ਟ੍ਰੈਫਿਕ ਪੁਲਿਸਵਾਰੀ ਨੇ ਇਹਨਾਂ ਨੂੰ ਜਾਤੀ ਸੂਚਕ ਗਾਲਾਂ ਕੱਢੀਆਂ ਜਾਂ ਫਿਰ ਇਹਨਾਂ ਦੇ ਟਾਇਰ ਪੈਂਚਰ ਕੀਤੇ ਤਾਂ ਉਹ ਪੁਲਿਸ ਪ੍ਰਸ਼ਾਸਨ ਖਿਲਾਫ ਦਿੱਖਰੋਸ ਪ੍ਰਦਰਸ਼ਨ ਕਰਨਗੇ ਜਿਸ ਦਾ ਜ਼ਿੰਮੇਵਾਰ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਹੋਵੇਗਾ ਗੱਡੀ ਲੱਗੀ ਹੀ ਆਪਣੀ ਇੱਥੇ ਅੰਦਰ ਪਤਾ ਨਹੀਂ ਮਲਾਈ ਨੇ ਦਾਰੂ ਪੀਤੀ ਕਿ ਕੀ ਕੀਤਾ ਤੇ ਉਹਨੇ ਆ ਕੇ ਯਾਨਕੀ ਗੱਡੀ ਦੇ ਸਾਈਡ ਤੇ ਲੱਗੀ ਸੀ ਕੋਈ ਰੀਜ਼ਨ ਨਹੀਂ ਗਾਹੀ ਕਿ ਗੱਡੀ ਵਿੱਚ ਲੱਗੀ ਆਪਾਂ ਸਵਾਰੀ ਦਾ ਗੱਲ ਕਰਦੇ ਵੇ ਠੀਕ ਆ ਤੇ ਉਹਨੇ ਪਲਕੀ ਕੀਤਾ ਉਹਨੇ ਆ ਕੇ ਗੱਡੀ ਦੇ ਉੱਤੇ ਚਾਰ ਪੰਜ ਘਸੁੰਮ ਮਾਰੇ ਸ਼ੀਸ਼ੇ ਦੇ ਉੱਤੇ ਹੂੰ ਸ਼ੀਸ਼ੇ ਦੇ ਉੱਤੇ ਘਸੁੰਮ ਮਾਰੇ ਤੇ ਸ਼ੀਸ਼ਾ ਟੁੱਟ ਜਾਂਦਾ 2500 3000 ਤੋਂ ਥੱਲੇ ਸ਼ੀਸ਼ਾ ਨਹੀਂ ਗਾ ਬੀਆ ਪਾਜੀ ਪ੍ਰਸ਼ਾਸਨ ਅਕਸਰ ਕਹਿੰਦਾ ਵੀ ਆਪਾਂ ਬੜੀ ਵਾਰੀ ਸਮਝਾਈਦਾ ਇਹ ਜਾਣਬੁੱਝ ਕੇ ਅੰਦਰ ਆਦਾ ਜੀ ਪਾਜੀ ਪੈਸੇ ਮੰਗਦੇ ਜੀ 200 ਰੁਪਏ ਗੱਡੀ ਮੰਗਦੇ ਇਹ ਤੋਂ ਦਵਾ ਕੋ 400 ਰੁਪਏ ਗੱਡੀ ਦਾ ਕਿਰਾਇਆ ਗੱਡੀਆਂ ਚੱਲਦੀਆਂ ਇਹਨਾਂ ਦੀਆਂ ਚੱਲਦੀਆਂ ਸਿਰਫ 10 ਤੋਂ 12 ਲੈ ਕੇ ਗੱਡੀਆਂ ਚੱਲਦੀਆਂ ਆਣ ਗਿਆ ਇਹਨਾਂ ਕੋ 200 200 ਰੁਪਏ ਲੈਂਦੇ ਆ ਕੌਣ ਲੈਂਦਾ ਕੋਈ ਲੈਂਦਾ ਤਾਂ ਹੀ ਇਹਦੇ ਅੰਦਰ ਆਉਂਦੇ ਆ ਚੰਦਨ ਨਾਲ ਲੈ ਕੇ ਉਹ ਚੌਂਕ ਤੱਕ ਸਾਡੀਆਂ ਕਿਰਾਏ ਦੇ ਗੱਡੀਆਂ ਆਪਾਂ 400 ਰੁਪਏ ਰੈਂਟ ਵੀ ਦੇਣਾ ਹੁੰਦਾ ਤੇ ਆਪਣੇ ਚਲੋ ਬੱਚੇ ਵੀ ਪਾਲਨੇ ਸਕੂਲਾਂ ਦੀਆਂ ਫੀਸਾਂ ਤੁਹਾਨੂੰ ਪਤਾ ਹਿਕਲ ਕਿਦਾਂ ਵੀ ਯਾਰਾ ਬੜਾ ਮੁਸ਼ਕਲ ਹੋ ਜਾਂਦਾ ਤੇ ਜਿੱਦਾਂ ਸੂਏ ਮਾਰ ਦਿੰਦੇ ਆ ਤੇ ਗੱਡੀ ਹਿੱਲਦੀ ਨਹੀਂ ਗਈ ਟਰੈਸਰ ਪ੍ਰਸ਼ਾਸਨ ਨੂੰ ਮੰਗਤੀ ਕਰ ਪ੍ਰਸ਼ਾਸਨ ਨੂੰ ਐਹੀ ਮੰਗ ਕਰਦੇ ਜਿੱਦਾਂ ਹੱਡੀਆਂ ਤਾਰਾ ਤੋੜਦੇ ਨੇ ਇਸ ਦੀਆਂ ਤਾਰਾ ਨਾ ਤੋੜਨ ਪੈਂਚ ਨਾ ਕਰਨ ਪਿਆਰ ਨਾ ਕਰੋ ਬੱਚਿਓ ਸੈਰ ਤੇ ਲਾਇਓ ਆਪਾਂ ਲੈ ਕੇ ਜਾਵਾਂਗੇ ਜੇ ਨਾ ਲੈ ਕੇ ਜਾਵਾਂਗੇ ਤੇ ਸਾਡਾ ਫੇਰ ਗੱਲ ਕਰਾਂਗਾ ਭੀਮ ਜੈਸਵਰਿਧਾਨ ਮੇਰਾ ਨਾਮ ਮਨੀ ਗੇਲ ਮੈਂ ਕਿਸ ਸਮਾਂ ਇਸ ਵਿੱਚ ਰਹੇਗਾ ਹਮੇਸ਼ਾ ਕੋਸ਼ਿਸ਼ ਕਰੀਦੀ ਕਿ ਗਰੀਬ ਵਰਗ ਦੀ ਬਾਤ ਹੋਵੇ ਉਹਦੀ ਬਾਤ ਦੇ ਵਿੱਚ ਜੋ ਐਮਪੀ ਜਿਹੜੇ ਮਜੂਤਾ ਐਮਪੀ ਕਹਿੰਦੇ ਆ ਗਰੀਬ ਵਰਗ ਦਾ ਝਾਮ ਜਿਹੜਾ ਗਲਤ ਕੰਮਾਂ ਚ ਹੈਗਾ ਕਿਤੇ ਨਾ ਕਿਤੇ ਜੋਸ਼ੀ ਸਾਹਿਬ ਦੀ ਨੋ ਵੀ ਕਹਿੰਦੇ ਆ ਕਿ ਭਾਈ ਸਾਬ 100 ਰੁਪਏ ਦੇ ਬੋਤਲ ਦੇ ਵਿੱਚ ਵੇਕਣ ਵਾਲੇ ਲੋਕ ਹੈਗੇ ਆ ਇਸ ਕਰਕੇ ਗਰੀਬ ਦੀ ਆਵਾਜ਼ ਚੁੱਕਣ ਦੀ ਹੈ ਕਿ ਭਾਈ ਸਾਬ ਇਹਨਾਂ ਨੂੰ ਅਧਿਕਾਰ ਮਿਲਿਆ ਕਿਤੇ ਗਲਤ ਪਾਸੇ ਰਜੇ ਵਿੱਚ ਨਾ ਜਾਣ ਲੇਕਿਨ ਸਰਕਾਰਾਂ ਦੀ ਹਮੇਸ਼ਾ ਮੰਨਚਾ ਰਹੀ ਆ ਕਿ ਗਰੀਬ ਨੂੰ ਇੰਨਾ ਕੁ ਮਜਬੂਰ ਕਰ ਦੋ ਕਿ ਉਹ ਕਿਤੇ ਗਲਤ ਰਜਾਮ ਤੇ ਜਾਵੇ ਬਾਅਦ ਵਿੱਚ ਉਹਨਾਂ ਨੂੰ ਬਦਨਾਮ ਕਰੋ ਤੇ 85% ਨੂੰ ਛੱਡ ਕੇ 15% ਵਾਲ ਨੂੰ ਹਮੇਸ਼ਾ ਵਾਦੇ 85% ਨੂੰ ਕੀਤੇ ਜਾਂਦੇ ਮੁਕਤੇ ਪਰਦਾ ਪਰਸ ਅੱਜ ਉਹੀ ਹਾਲਾਤਾਂ ਦੇ ਲੋਕ ਆ ਇੱਥੇ ਈ ਰਿਕਸ਼ਾ ਵਾਲੇ ਆ ਆਟੋ ਯੂ ਆਲ ਵਾਲੇ ਆ ਜਿਹੜੇ ਕਿ ਆਪਣੀ ਰੋਜ਼ਮਰਾਂ ਦੀ ਜ਼ਿੰਦਗੀ 'ਚ ਇੰਨੇ ਟੈਂਪਰੇਚਰ ਦੇ ਵਿੱਚ ਵੀ ਆਪਣੇ ਬੱਚਿਆਂ ਦੇ ਮੁੱਖ ਵੇਖ ਕੇ ਉਹਨਾਂ ਲਈ ਕਮਾਣ ਲਈ ਨਿਕਲਦੇ ਆ ਕਿ ਹਾਂ ਕਿਤੇ ਕਮਾਈ ਕਰਕੇ ਅਸੀਂ ਇਹਨਾਂ ਦਾ ਭਵਿੱਖ ਬਦਲ ਸਕੀਏ ਇਹਨਾਂ ਨੂੰ ਪੜ੍ਹਾ ਸਕੀਏ ਲੇਕਿਨ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਜਿਨ੍ਹਾਂ ਨੂੰ ਕਹਿ ਦਈਏ ਕਿ ਜੇ ਲੋਕਤੰਤਰੀ ਤੰਤਰ ਕਹ ਰਹੀਏ ਪੁਲਸ ਵਾਲੇ ਕਹਿ ਦਈਏ ਉਹ ਕੀ ਕਰਦੇ ਆ ਇਹੋ ਜਿਹੇ ਹਲਾਤ ਇੱਥੇ ਕ੍ਰੀਏਟ ਕਰਦੇ ਆ ਕਿ ਕੁਝ 5 10 ਬੈਟਰੀ ਰੱਖੇ ਵਾਲਿਆਂ ਨੂੰ ਜਿਹੜੇ ਕਿ ਦੂਸਰੀ ਜਾਤ ਦੇ ਹੋਣਗੇ ਉਹਨਾਂ ਨੂੰ ਅੱਗੇ ਬੜਾਵਾ ਦਿੰਦੇ ਆ ਤੇ ਆਪਣੀ ਜਾਤ ਸਾਡੀ ਜਾਤ ਵਾਲਿਆਂ ਨੂੰ ਛੱਡ ਦਿੱਤਾ ਜਾਂਦਾ ਕਾਰਨ ਕੀ ਹੈ ਕਾਰਨ ਇਹ ਹੈਗਾ ਕਿ ਇਹਨਾਂ ਦੇ ਵਿੱਚ ਅਨਰਜੂਕੇਸ਼ਨ ਸੈਕਿੰਡ ਕਾਰਨ ਹੈਗਾ ਕਿ ਇਹਨਾਂ ਨੂੰ ਛੇਤੀ ਦਬਾ ਲਿੱਤਾ ਜਾਂਦਾ ਇਹਨਾਂ ਦੇ ਨੇਤਾ ਕਹਿੰਦੇ ਆ ਕਿ ਛੇਤੀ ਹੈ ਰੈਂ ਦੇਰ ਹੋ ਜਾਂਦੇ ਲੇਕਿਨ ਅਸੀਂ ਇਹਨਾਂ ਦੇ ਵਿੱਚ ਮਨੋਬਲ ਭਰਨਾ ਹੈ ਕਿ ਅਸੀਂ ਤੁਹਾਡੇ ਨੇਤਾ ਆ ਤੇ ਅਸੀਂ ਸਟੈਂਡੇਬਲ ਆ ਤੁਹਾਡੇ ਲਈ ਹਮੇਸ਼ਾ ਰੋਜ਼ ਹੁੰਦਾ ਅੱਜ ਤੋਂ ਕਿ ਅੱਜ ਰੋਜ਼ ਆੜੀ ਦੇ ਕੰਮ ਹੁੰਦਾ ਹੈ ਲੇਕਿਨ ਕੱਲ ਦੇ ਵਿੱਚ ਕੀ ਹੋਇਆ ਇਹਨਾਂ ਨੂੰ ਜਾਤੀ ਸੂਚਕ ਵਰਡ ਵੀ ਬੋਲਣੀ ਸ਼ੁਰੂ ਕਰ ਦਿੱਤੀ ਤੇ ਜਦੋਂ ਮੇਰੇ ਤੱਕ ਆਵਾਜ਼ ਪਹੁੰਚੀ ਮੈਂ ਤਾਂ ਹਮੇਸ਼ਾ ਸੜਕਾਂ ਤੇ ਆਂਦਾ ਮੈਨੂੰ ਮਾਰਨਿੰਗ ਹੀ ਪਤਾ ਲੱਗਾ ਤੇ ਮੈਂ ਮਾਰਨਿੰਗ ਆਪਣਾ ਦਫਤਰ ਛੱਡ ਕੇ ਸਵੇਰੇ ਪਹਿਲਾਂ ਇਹਨਾਂ ਵੱਲ ਆਇਆ ਕਿ ਹਾਂਜੀ ਦਿੱਕਤ ਕੀ ਆ ਜਦੋਂ ਮਨੀ ਗੇ ਲਾਨ ਕੇ ਕਲੋਜ ਜਾਂਦਾ ਬਾਅਦ ਦੇ ਵਿੱਚ ਪ੍ਰਸ਼ਾਸਨ ਕਹਿੰਦਾ ਨਹੀਂ ਅਸੀਂ ਇਸ ਤਰ੍ਹਾਂ ਨਹੀਂ ਕਰਦੇ ਨਹੀਂ ਕਰਦੇ ਭਾਈ ਸਾਹਿਬ ਇਹ ਸਾਰੇ ਮਨੀ ਗੇ ਲੀਆ ਇਹਨਾਂ ਸਾਰਿਆਂ ਦੇ ਵਿੱਚ ਮੈਨੂੰ ਹੀ ਦੇਖੋ ਇਹ ਮੇਰੇ ਪਰਿਵਾਰ ਹੈ ਮੇਰੇ ਜੀ ਆ ਮੈਂ ਇਹਨਾਂ ਦਾ ਦਰਦ ਸਮਝਦਾ ਆ ਜ ਤੁਸੀਂ ਰੋਜ਼ਗਾਰ ਕਮਾਨ ਵਾਲੇ ਤੁਸੀਂ ਤੰਗ ਕਰੋਗੇ ਤੇ ਇਹ ਰੋਜ਼ਗਾਰ ਕਮਾਨਗੇ ਕਿਸ ਤਰ੍ਹਾਂ ਇੱਕ ਆਪਣੇ ਘਰ ਚ ਲਾਣਗੇ ਕਿਸ ਤਰ੍ਹਾਂ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਰਕਾਰਾਂ ਨੂੰ ਬੰਦ ਕਰਨੀਆਂ ਪੈਣੀਆਂ ਪ੍ਰਸ਼ਾਸਨ ਨੂੰ ਬੰਦ ਕਰਨੀਆਂ ਪੈਣੀਆਂ ਸੈਕਿੰਡਲੀ ਮੈਂ ਅੱਜ ਐਸ ਐਚ ਓਸ ਮੈਡਮ ਨੂੰ ਕਹਿ ਕੇ ਗਿਆ ਕਿ ਭਾਈ ਸਾਹਿਬ ਇੱਥੇ ਆਪਾਂ ਈ ਰੱਖਿਆ ਵਾਲਿਆਂ ਦੇ ਆਟੋ ਵਾਲਿਆਂ ਦੇ 15 15000 ਦੇ ਚਲਾਨ ਨਹੀਂ ਕੱਟਣਦੇ ਨੇ 15000 ਦੇ 20000 ਦੀ ਉਹਨਾਂ ਦੀ ਇਨਕਮ ਆ ਔਰ ਇਹ ਵਿੱਚੋਂ ਕੀ ਪਤਾ ਉਹਨਾਂ ਨੇ ਰੱਖਿਆ ਕਿਰਾਏ ਤੇ ਲਿਆ ਆ ਕਿ ਕੀ ਲਿਆ ਤੇ 20000 ਦੀ ਇਨਕਮ ਦੇ ਵਿੱਚੋਂ 15000 ਦਾ ਚਲਾਨ ਕੱਟ ਦੇਣਗੇ ਤੇ ਭਾਈ ਸਾਹਿਬ ਕਮਾਨ ਕੇ ਕੀ ਕਾਣ ਕੀ ਮਨਨ ਸਰਪ੍ਰਸ਼ਾਸਨ ਨਾਲ ਗੱਲ ਕਰਦੇ ਪ੍ਰਸ਼ਾਸਨ ਦਾ ਕਹਿਣਾ ਹੁੰਦਾ ਅਕਸਰ ਇਹ ਵੀ ਈ ਰਿਕਸ਼ਾ ਵਾਲੇ ਤੰਗ ਕਰਦੇ ਜਾਣ ਬੂਝ ਕੇ ਅੰਦਰ ਡਾਟੋ ਲਾਉਂਦੇ ਆ ਸਾਨੂੰ ਮਜਬੂਰਨ ਐਕਸ਼ਨ ਲੈਣਾ ਪੈਂਦਾ ਹਾਂ ਇਹ ਰਿਕਸ਼ਾ ਵਾਲੇ ਕਰੋੜਪਤੀ ਆ ਨਾ ਇਹਨਾਂ ਨੂੰ ਤੰਗ ਕਰਦੇ ਆ ਈ ਰਿਕਸ਼ਾ ਵਾਲੇ ਜਿਆਦਾ ਇਨਾਟ ਨੇ ਇਹਨਾਂ ਨੂੰ ਤੰਗ ਕਰਦੇ ਆ ਇਹਨਾਂ ਨੂੰ ਆਪਣ ਜਿੱਦ ਨਾਲ ਇਹਨਾਂ ਨੂੰ ਮਜਬੂਰੀ ਪਤਾ ਲੱਗੀ ਨਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਮੈਂ ਚਾਹੁੰਦਾ ਨਹੀਂ ਕਹਿਣਾ ਜੇ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਈ ਰਿਕਸ਼ਾ ਚਲਾਏਗਾ ਨਾ ਇਹਨਾਂ ਨੂੰ ਉਹਨਾਂ ਦਾ ਦਰਦ ਪਤਾ ਲੱਗੂਗਾ ਉਹਨਾਂ ਦਾ ਦਰਦ ਪਤਾ ਲੱਗੂਗਾ ਈ ਰਿਕਸ਼ਾ ਹਾਂ ਜੀ ਮੈਂ ਇਹਨਾਂ ਨੂੰ ਡਾਇਰੈਕਟਲੀ ਮੈਂ ਕਿਹਾ ਜੇ ਈ ਰਕਸ਼ਾ ਜਾਂ ਆਟੋ ਦੇ ਵਿੱਚ ਕਿਸੇ ਨੇ ਟ੍ਰੈਫਿਕ ਮੁਲਾਜ਼ਮ ਨੇ ਸੂਆ ਭਗੋਇਆ ਭਾਈ ਸਾਹਿਬ ਮਨੀ ਗਿਲ ਆਪਣੇ ਵੱਲੋਂ ਪਰਸਨਲੀ ਦਰਖਾਸਤ ਚਲਾਏਗਾ ਜਿਹੜਾ ਕਦੀ ਜ਼ਿੰਦਗੀ 'ਚ ਰਾਜੀਨਾਮਾ ਨਹੀਂ ਹੋਏਗਾ ਉਹਨੂੰ ਪਤਾ ਤਾਂ ਲੱਗੇ ਕਿ ਇਹਨਾਂ ਨੂੰ ਦਰਦ ਪਹੁੰਚਾਣਾ ਤੇ ਆਪਣੇ ਤੇ ਵੀ ਦਰਦ ਹੰਡਾਣਾ ਦੋਨਾਂ ਚੀਜ਼ਾਂ ਦਾ ਪਤਾ ਚੱਲੇਗਾ ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਕੋ ਵੀ ਗਏ ਸੀ ਕਾਫੀ ਉਲਝਣੇ ਦਿਖਾਈ ਦੇ ਰਹੇ ਸੀ ਕਿ ਕੀ ਗੱਲ ਕੀ ਹੋਈ ਦੇਖੋ ਜੀ ਮੈਂ ਮੈਡਮ ਨੂੰ ਕਿਹਾ ਕਿ ਜਿੰਨੇ ਜਾਤੀ ਸੂਚਕ ਵਰਡ ਕੀਤੇ ਉਹਨੇ ਕੀਤਾ ਜਾਵੇ ਪਰਚਾ ਸੈਕਿੰਡ ਦੇ ਵਿੱਚ ਜਿਹੜੇ ਮੁਲਾਜ਼ਮ ਇੱਥੇ ਹੈਗੇ ਟ੍ਰੈਫਿਕ ਪੁਲਿਸ ਵਾਲੇ ਉਹਨਾਂ ਦੀ ਮੈਂਟੈਲਿਟੀ ਸੀ ਕਿ ਜਾਵੇ ਤੁਹਾਨੂੰ ਵੀ ਪਤਾ 2 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕੋਈ ਪੈਂਚਰ ਵਾਲੀ ਦੁਕਾਨ ਨਹੀਂ ਹੈਗੀ ਜੇ ਅਗਲਾ ਟਾਇਰ ਪੈਂਚਰ ਕਰਦੀ ਹੈ ਕਿ ਤੇ ਮੋਟਰਸਾਈਕਲ ਦਾ ਅਗਲਾ ਟਾਇਰ ਪੈਂਚਰ ਹੋ ਜਿੱਥੇ ਰੇਡਣ ਵਾਲੀ ਦਿੱਕਤ ਪਤਾ ਲੱਗ ਜਾਂਦੀ ਉਦੋਂ ਇੰਨੇ ਟੈਂਪਰੇਚਰ ਦੇ ਵਿੱਚ ਜੇ ਇਹ ਕਰਤੂਤਾਂ ਜੇ ਇਹ ਟ੍ਰੈਫਿਕ ਮੁਲਾਜ਼ਮਾ ਨੇ ਨਹੀਂ ਸਹੀ ਕੀਤੇ ਤਾਂ ਭਾਈ ਸਾਹਿਬ ਵੱਡੇ ਲੈਵਲ ਤੇ ਐਜੀਟੇਸ਼ਨ ਹੋਏਗਾ ਤੇ ਟ੍ਰੈਫਿਕ ਪੁਲਿਸ ਦਾ ਦਫਤਰ ਵੀ ਘੇਰ ਲਿੱਤਾ ਜਾਏਗਾ ਤੇ ਉਹਨੂੰ ਪੁੱਛਿਆ ਜਾਏਗਾ ਭਾਈ ਸਾਹਿਬ ਕਿ ਟ੍ਰੈਫਿਕ ਨਿਯਮ ਕੱਲੇ ਗਰੀਬਾਂ ਲਈ ਹੈਗੇ ਆ ਅਮੀਰਾਂ ਦੀ ਗੱਡੀਆਂ ਦੇ ਮਾਰੇ ਕਦੀ ਸੁਏ ਕਿਸੇ ਦੇ ਮਾਰ ਕੇ ਦੇਖੋ ਕਿਸੇ ਗਰੀਬ ਵੱਡੇ ਤਣਾੜੀ ਕਿ ਜੀ ਜੋ ਵੀ ਨਿਯਮਾਂ ਦੀ ਉਲੰਘਣਾ ਗਰੀਬਾਂ ਲਈ ਕੀਤੀ ਜਾਂਦੀ ਰੂਲ ਐਂਡ ਰੈਗੂਲੇਸ਼ਨ ਗਰੀਬਾਂ ਲਈ ਢੋੜੀ ਜਾਂਦੀ ਗਰੀਬਾਂ ਦੀ ਆਵਾਜ਼ ਲਈ ਅੱਜ ਖੜੇ ਆ ਤੇ ਖੜੇ ਰਵਾਂਗੇ ਇਹਨਾਂ ਦੇ ਨਾਲ ਆ ਹਾਂ ਜੈ ਜੀ